1947 ਦੀ ਵੰਡ ਪੰਜਾਬ ਦੇ ਉਜਾੜੇ ਇਹਦੇ ਸਰਨਾਵੇ ਹੇਠ ਅਸੀਂ ਬਹੁਤ ਸਾਰੀਆਂ ਸੱਚੀਆਂ ਕਹਾਣੀਆਂ ਅਗਸਤ ਮਹੀਨੇ ਚ ਲੈ ਕੇ ਆ ਰਹੇ ਹਾਂ ਅੱਜ ਦੀ ਕਹਾਣੀ ਹੈ ਮੈਂ ਇੱਥੇ ਹੀ ਹਾਂ ਜਦੋਂ 1947 ਆਪਰੀ ਤੇ ਬਹੁਤ ਕੁਝ ਵੰਡਿਆ ਗਿਆ ਇਧਰ ਦਾ ਉੱਤਰ ਔਰ ਉਧਰ ਦਾ ਇਧਰ ਸੋ ਇਹ ਉਜਾੜੇ 'ਤੇ ਇਹਨਾਂ ਉਜਾੜਿਆਂ ਦੇ ਵਿੱਚ ਇੱਕ ਬਖਸ਼ੇ ਸਿੰਘ ਵੀ ਸੀਗਾ ਜਿਹੜਾ ਬਹੁਤ ਸੋਹਣੇ ਪਰਿਵਾਰ ਦੇ ਨਾਲ ਤਾਲੁਕ ਰੱਖਦਾ ਸੀਗਾ ਇਹਨਾਂ ਦਾ ਇੱਕ ਮੁਲਾਜ਼ਮ ਸੀ ਅੱਲਾ ਦਿੱਤਾ ਜਿਹੜਾ ਇਹਨਾਂ ਦਾ ਬਹੁਤ ਭਰੋਸੇਯੋਗ ਮੁਲਾਜ਼ਮ ਸੀ ਹੁਣ ਬਖਸ਼ੇਸ਼ ਸਿੰਘ ਲਾਹੌਰ ਦੇ ਸਭ ਤੋਂ ਵੱਡਿਆ ਕਾਲਜ ਗਵਰਨਮੈਂਟ ਕਾਲਜ ਦੇ ਵਿੱਚ ਅੰਗਰੇਜ਼ੀ ਲਿਟਰੇਚਰ ਜਾਂ ਅੰਗਰੇਜ਼ੀ ਅਦਬ ਦਾ ਪੜਿਆਰ ਸੀਗਾ ਚੌਧਰੀ ਜਮਾਤ 'ਚ 골ਡ ਮੈਡਲ ਦੇ ਨਾਲ ਰੋਲ ਆਫ ਆਨਰ ਔਰ ਬਹੁਤ ਸਾਰੇ ਹੋਰ ਇਜ਼ਾਜ਼ ਨੇ ਜਿਹੜੇ ਉਹ ਇਹਨਾਂ ਲਈ ਔਰ ਇਹਨਾਂ ਇਜ਼ਾਜ਼ਾਂ ਤੋਂ ਬਾਅਦ ਉਹਦਾ ਇੱਕ ਖਾਸ ਸੀਗਾ ਕਿ ਉਹ ਇਹ ਤੋਂ ਐਮਏ ਅੰਗਰੇਜ਼ੀ ਕਰੇਗਾ ਅੰਗਰੇਜ਼ੀ ਲਿਟਰੇਚਰ ਕਰੇਗਾ ਔਰ ਉਸ ਤੋਂ ਬਾਅਦ ਪੀ ਐਚ ਡੀ ਕਰਨ ਲਈ ਲੰਡਨ ਜਾਏਗਾ ਤਾਂ ਜੇ ਲੰਡਨ ਤੋਂ ਜਦੋਂ ਉਹ ਪੀ ਐਚ ਡੀ ਕਰਕੇ ਮੁੜੇ ਤੇ ਇਸੇ ਕਾਲਜ ਦੇ ਵਿੱਚ ਉਸਤਾਦ ਲੱਗੇ ਪ੍ਰੋਫੈਸਰ ਲੱਗੇ ਔਰ ਉਸੇ ਤਰ੍ਹਾਂ ਸਮਾਜ ਸੇਵਾ ਕਰੇ ਔਰ ਉਸੇ ਤਰ੍ਹਾਂ ਮੇਵੇ ਵੰਡੇ ਜਿੱਦਾਂ ਉਹਨੇ ਇਸ ਕਾਲਜ ਚ ਚੁਗੇ ਨੇ ਪਰ ਵਕਤ ਨੂੰ ਕੋਈ ਸ਼ੋਰੀ ਮਨਜ਼ੂਰ ਸੀਗਾ ਵਿੱਚੇ 1947 ਆ ਗਈ ਉਹਨੇ ਐਮ ਐਚ ਦਾਖਲਾ ਨਹੀਂ ਸੀ ਲਿਆ ਉਹਦੇ ਪਰਿਵਾਰ ਨੂੰ ਲਾਹੌਰ ਛੱਡਣਾ ਪਿਆ ਲਾਹੌਰ ਛੱਡ ਕੇ ਜਦੋਂ ਉਹ ਜਾ ਰਹੇ ਸਨ ਤੇ ਆਪਣੇ ਇਸ ਖਾਨਦਾਨੀ ਮੁਲਾਜ਼ਮ ਅੱਲਾ ਦੇ ਤੇ ਨੂੰ ਚਾਬੀ ਦਿੰਦੇ ਆਖਣ ਲੱਗੇ ਕਿ ਤਸੱਲੀ ਰੱਖੀ ਖਿਆਲ ਰੱਖੀ ਜਦੋਂ ਇਹ ਰੋਲੇ ਮੁੱਕ ਜਾਣਗੇ ਤੇ ਅਸੀਂ ਵਾਪਸ ਆਵਾਂਗੇ ਜੰਦਰੇ ਲਾ ਚਨੇ ਅੱਲਾ ਦਿੱਤਾ ਜਿਹਦੀਆਂ ਆਪਣੀਆਂ ਅੱਖਾਂ ਵੀ ਭਿੱਜੀਆਂ ਸਨ ਬੜਾ ਦਿਲ ਤੇ ਬੋਝ ਰੱਖ ਕੇ ਨਨ ਰੁਕਸਤ ਕੀਤਾ ਪਰ ਕੀ ਪਤਾ ਸੀਗਾ ਕਿ ਇਹ ਪਰਿਵਾਰ ਵਾਪਸ ਨਾ ਮੁੜਨ ਵਾਸਤੇ ਜਾ ਰਿਹਾ ਹੈ ਜਦੋਂ ਉਹ ਲਾਹੌਰ ਛੱਡ ਕੇ ਚਲੇ ਗਏ ਤੇ 1 2 5 10 ਵਰੇ ਲੰਘੇ ਇੱਕ ਦਿਹਾੜੇ ਤੋਂ ਬਾਅਦ ਦੂਜਾ ਦਿਹਾੜਾ ਲੰਘਾ ਫਿਰ 22 ਦਿਹਾੜੇ ਲੰਘੇ ਤੇ ਅੱਲਾ ਦਿੱਤਾ ਵੀ ਤੇ ਉਮੀਦ ਹੋ ਗਿਆ ਕਿ ਉਹ ਹੁਣ ਵਾਪਸ ਨਹੀਂ ਆਉਣਗੇ ਇਸ بے ਉਮੀਦੀ ਦਾ ਸਬਬ ਉਹ ਖਤਰੀ ਸਨ ਜਿਹੜੇ ਉਸ ਪਰਿਵਾਰ ਵੱਲੋਂ ਲਿਖੇ ਜਾਂਦੇ ਸਨ ਇਹ ਖਤ ਭਾਰਤ ਤੋਂ ਨਹੀਂ ਸੀ ਆਉਂਦੇ ਇਹ ਖਤ ਲੰਡਨ ਤੋਂ ਆਉਂਦੇ ਸੀ ਪਤਾ ਲੱਗਾ ਕਿ ਬਖਸ਼ੀਸ਼ ਸਿੰਘ ਦਾ ਪਰਿਵਾਰ ਜਦੋਂ ਚੜ੍ਹਦੇ ਪੰਜਾਬ ਗਿਆ ਤੇ ਉਹਨਾਂ ਨੇ ਉੱਥੇ ਜਾ ਕੇ ਵੀ ਦਿਲ ਨਾ ਲੱਗਣ ਕਾਰਨ ਆਪਣੇ ਲੱਖਾਂ ਦੇ ਕਲੇਮ ਨਾ ਕੀਤੇ ਕੁਛ ਨਾ ਲਿਆ ਜਦੋਂ ਉਹਨਾਂ ਨੇ ਆਖਿਆ ਕਿ ਲਾਹੌਰ ਹੀ ਛੁੱਟ ਗਿਆ ਤੇ ਫਿਰ ਸਾਡਾ ਸਭ ਕੁਝ ਛੁੱਟ ਗਿਆ ਫਿਰ ਟਕਾਂਹ ਚੜ੍ਹਦੇ ਪਾਸੇ ਕੀ ਉਹਨਾਂ ਦੀ ਅਗਲੀ ਮੰਜ਼ਿਲ ਲੰਡਨ ਸੇ ਲੰਡਨ ਚ ਬਖਸ਼ੀ ਸਿੰਘ ਨੇ ਪੀ ਐਚ ਡੀ ਵੀ ਕਰ ਲਈ ਔਰ ਲਗਾਤਾਰ ਬਾਬੇ ਅੱਲਾ ਦਿੱਤੇ ਨੂੰ ਖਾਤ ਵੀ ਲਿਖਦਾ ਰਿਹਾ ਇੱਕਦਮ ਬਾਬਾ ਅੱਲਾ ਦਿੱਤਾ ਮਾਲ ਰੋਡ ਲਾਹੌਰ ਤੇ ਜਾ ਰਿਹਾ ਸੀਗਾ ਕਿ ਉੱਥੇ ਵੱਡੇ ਵੱਡੇ ਪੋਸਟਰਸ ਹਨ ਬੈਨਰਸ ਹਨ ਔਰ ਕੁਛ ਲੋਕ ਪੰਪਲਟ ਵੀ ਖਿਲਾਰ ਰਹੇ ਸਨ ਉਹਨੇ ਉਹ ਇੱਕ ਪਰਚੀ ਚੁੱਕੀ ਤੇ ਪਤਾ ਲੱਗਾ ਕਿ ਗਵਰਨਮੈਂਟ ਕਾਲਜ ਲਾਹੌਰ ਆਪਣਾ 100 ਸਾਲਾ ਜਸ਼ਨ ਮਨਾ ਰਿਹਾ ਹੈ ਇਹਦੇ ਚ ਉਹਨੇ ਆਖਿਆ ਕਿ ਤੁਹਾਡੇ ਆਲ ਦਵਾਲੇ ਐਸੇ ਰਾਵੀਆਂ ਨੇ ਜਿਹੜੇ ਇਸ ਕਾਲਜ ਤੋਂ ਪੜ੍ਹੇ ਹੋਣ ਯਾਨੀ ਇੱਥੋਂ ਦੇ ਪੜਿਆਰ ਜਿਹੜਾ ਰਹਿ ਚੁੱਕਿਆ ਉਹਨੂੰ 라ਵੀਆਂ ਕਹਿੰਦੇ ਨੇ ਉਹ ਅਗਰ ਮੌਜੂਦ ਨੇ ਇਹ ਉਹਨਾਂ ਦੇ ਬਾਰੇ ਕਾਲਜ ਨੂੰ ਦੱਸ ਪਾਓ ਔਰ ਇਹ ਪੰਫਲੇਟ ਉਹਨਾਂ ਤੱਕ ਪਹੁੰਚਾਓ ਭਾਵੇਂ ਅੱਲਾਹ ਦਿੱਤੇ ਦੇ ਜ਼ਿਹਨ ਚੇ ਦਵਾ ਦਵ ਬਖਸ਼ਿਸ਼ ਸੰਗਾਇਆ ਉਹਨੇ ਖਤ ਲਿਖੰਦੀ ਬਿਲਕੁਲ ਕੋਸ਼ਿਸ਼ ਕੀਤੀ ਔਰ ਛੇਤੀ ਕੀਤੀ ਪਰ ਨਾਲ ਹੀ ਦਿਮਾਗ ਚ ਆਇਆ ਕਿ ਖਤ ਮੈਂ ਕਿਉਂ ਲਿਖਾਂ ਇਹ ਖਤ ਕਾਲਜ ਵਾਲੇ ਕਿਉਂ ਨਾ ਲਿਖਾਂ ਉਹ ਇਸ ਪੰਫਲੇਟ ਨੂੰ ਲੈ ਕੇ ਗਵਰਨਮੈਂਟ ਕਾਲਜ ਚ ਲਾ ਗਿਆ ਪ੍ਰਿੰਸੀਪਲ ਨੂੰ ਮਿਲਿਆ ਔਰ ਕਹਿਣ ਲੱਗਾ ਕਿ ਇਹ ਮੇਰੇ ਉਹ ਮਾਲਕ ਨੇ ਜਿਹੜੇ 1947 ਚ ਉਜਾੜ ਵੇਲੇ ਆਪਣਾ ਘਰ-ਬਾਰ ਛੱਡ ਕੇ ਬਖਸ਼ੀਸ਼ ਸਿੰਘ ਇੱਥੋਂ ਦਾ ਬਹੁਤ ਵਧੀਆ ਪੜ੍ਹਿਆਰ ਸੀ ਆਖਰੀ ਸਾਲ ਜਦੋਂ ਅਜਾੜੇ ਪਏ ਤੇ ਉਹ ਇਸ ਕਾਲਜ ਚੋਂ ਇੱਕ ਸੋਨੇ ਦਾ ਤਮਗਾ ਵੀ ਲੈ ਕੇ ਆਇਆ ਸੀ ਪ੍ਰਿੰਸੀਪਲ ਨੇ ਜਾ ਕੇ ਬੋਰਡ ਆਫ ਆਨਰ ਵੇਖਿਆ ਬੋਰਡ ਦੇ ਉੱਤੇ ਬਖਸ਼ੀਸ਼ ਸਿੰਘ ਦਾ ਨਾਮ ਚਮਕ ਰਿਹਾ ਸੀ ਰੋਲ ਆਫ ਆਨਰ 'ਚ ਵੀ ਔਰ 골ਡ ਮੈਡਲਿਸਟ 'ਚ ਵੀ ਪ੍ਰਿੰਸੀਪਲ ਨੇ ਫੌਰੀ ਤੌਰ ਤੇ ਉਹ ਖਾਤ ਲੈ ਉਹਨਾਂ ਤੋਂ ਲੰਡਨ ਦੀ ਉਸ ਅਤੇ ਪਤੇ ਨੂੰ ਨੋਟ ਕਰਕੇ ਇੱਕ ਸਰਕਾਰੀ ਚਿੱਠੀ ਭੇਜੀ ਪਤਾ ਲੱਗਾ ਕੇ ਬਖਸ਼ੇਸ਼ ਸਿੰਘ ਨੂੰ ਪਾਕਿਸਤਾਨ ਦਾ 2 ਦਿਨ ਦਾ ਵੀਜ਼ਾ ਲੱਗ ਗਿਆ। 26 ਵਰਿਆਂ ਦਾ ਇਹ ਜਿੰਨੀ ਭੁੱਖ ਔਰ ਤੇਸਗੀ ਇਹ 2 ਦਿਨਾਂ ਚ ਕਿੱਥੇ ਲੈਣੀ ਸੀ। ਪਰ ਫੇਰ ਵੀ ਬਖਸ਼ੇਸ਼ ਸਿੰਘ ਖੁਸ਼ਕਿਸਮਤ ਸੀ ਕਿ ਉਹਨੇ ਲੰਡਨ ਤੋਂ ਹੋਣਾ ਸੀ ਤਾਂ ਉਹਨੂੰ 2 ਦਿਨ ਦਾ ਵੀਜ਼ਾ ਲੱਭਾ। ਪਰ ਜਿਹੜੇ ਭਾਰਤ ਤੋਂ ਆ ਵੀ ਆਏ ਸਨ ਉਹਨਾਂ ਨੂੰ ਸਿਰਫ 1 ਦਿਨ ਦਾ ਵੀਜ਼ਾ ਲੱਭਾ। ਹੁਣ ਬਖਸ਼ੇਸ਼ ਸਿੰਘ ਜਦੋਂ ਆ ਗਿਆ ਤੇ ਇਹ ਕਾਲਜ ਜਿਹੜਾ ਇਹ ਇਸ ਤਰ੍ਹਾਂ ਹੀ ਬਾਹਾਂ ਖਿਲਾਰ ਕੇ ਉਹਨੂੰ ਅੜੀਖਣ ਰਿਹਾ ਸੀਗਾ ਜਿੱਦਾਂ ਉਹਨੂੰ ਗਲਮਖੜੀ ਚ ਲੈਣ ਵਾਸਤੇ ਪਿਛਲੇ ਢਾਈ ਦੇ ਹਕੜੇ ਤੋਂ ਬੇਤਾਬ ਹੋ ਗਏ ਬਖਸ਼ੇ ਸਿੰਘ ਨੇ ਬਾਬੇ ਅੱਲਾਹ ਦਿੱਤੇ ਨੂੰ ਉਥੇ ਆਪਣੀ ਉਡੀਕ ਦੇ ਵਿੱਚ ਪਾਇਆ ਚਿੱਟਾ ਪਰਨਾ ਜਿਹੜਾ ਮੋਢੇ ਤੇ ਉਦਣ ਬਾਬਾ ਅੱਲਾਹ ਦਿੱਤਾ ਵੀ ਚਿੱਟਾ ਤੋਤਾ ਸੂਟ ਪਾ ਕੇ ਆਇਆ ਸੀ ਦੋਵੇਂ ਗੱਲ ਲੱਗ ਕੇ ਬਹੁਤ ਰੋਏ گورਮੈਂਟ ਕਾਲਜ ਦੇ ਵਿੱਚ ਚਾਹਾਂ ਦੇ ਇਸ ਮਾਹੌਲ 'ਚ ਬਹੁਤ ਸਾਰੀਆਂ ਅੱਖਾਂ ਪੇਜ ਗਈਆਂ ਬਖਸ਼ੇ ਸਿੰਘ ਸਟੇਜ ਤੇ ਗਿਆ ਔਰ ਉਸ ਤੋਂ ਬਾਅਦ ਆਪਣੀ ਤਕਰੀਬ ਕੀਤੀ ਹਾਲ ਤਾਲੀਆਂ ਦੇ ਨਾਲ ਗੁੰਝਿਆ ਤੇ ਉਸ ਸਟੇਜ ਤੋਂ ਸਿੱਧਾ ਥੱਲੇ ਆ ਗਿਆ ਥੱਲੇ ਆ ਕੇ ਉਹ ਹਾਲ ਚੋਂ ਬਾਹਰ ਨਿਕਲ ਗਿਆ ਔਰ ਬਾਹਰ ਨਿਕਲ ਕੇ ਉਹ گورਨਮੈਂਟ ਕਾਲਜ ਦੇ ਉਹਨਾਂ ਸਾਰੇ ਖੁੰਝਾਂ ਵਿਥਾਂ ਨੁਕਰਾਂ ਤੱਕ ਗਿਆ ਜਿੱਥੇ-ਜਿੱਥੇ ਉਹ ਬਿੰਦਾ ਸੀਗਾ ਜਿੱਥੇ-ਜਿੱਥੇ ਉਹਦੀਆਂ ਯਾਦਾਂ ਦਫਨ ਸਨ ਉਹ ਉਹਨਾਂ ਰੁੱਖਾਂ ਨੂੰ ਜੱਖੀਆਂ ਪਾਪ ਆ ਕੇ ਮਿਲਿਆ ਜਿੱਥੇ ਉਹਦਾ ਆਪਣਾ ਆਪਗਵਾਚਾ ਸੀਗਾ ਉਹ گورਨਮੈਂਟ ਕਾਲਜ ਦੀ ਲਾਇਬ੍ਰੇਰੀ 'ਚ ਵੀ ਗਿਆ ਬਹੁਤ ਸਾਰੀਆਂ ਕਿਤਾਬਾਂ ਤੋਂ ਘਟਾ ਛਾੜ ਕੇ ਜਦੋਂ ਵੇਖਿਆ ਤੇ ਉਹਦੇ ਹੱਥ ਦੇ ਲਿਖੇ ਬਹੁਤ ਸਾਰੇ ਨੋਟਸ ਨੇ ਜਿਹੜੇ ਉਹ ਹਜੇ ਵੀ ਸ਼ਾਇਦ ਉਹਦੀ ਉਡੀਕ ਦੇ ਵਿੱਚ ਸਨ ਉਹ ਨਾਲ ਮਾਰੀਆਂ ਤੋਂ ਬਾਹਰ ਨਿਕਲਿਆ ਲੱਗੇ ਜਾਲਿਆਂ ਹਲ ਵੇਖਿਆ ਤੇ ਰੋਸ਼ਨ ਦਾਨਾ ਦੇ ਵਿੱਚ ਕਬੂਤਰ ਉਸੇ ਤਰ੍ਹਾਂ ਚੈੱਕਰੇ ਸਨ ਜਿਦਾ ਜਾਂਦੇ ਸਮੇਂ ਚੈੱਕਰੇ ਸਨ ਉਹ ਉਤੋਂ ਹੀ ਲਿਆ ਤੇ ਉਸ ਬੈਂਚ ਤੇ ਜਾ ਕੇ ਬੈਠਾ ਜਿੱਥੇ ਸਾਹਮਣੇ ਸਟੇਜ ਪਰਫਾਰਮੈਂਸ ਹੁੰਦੀ ਸੀ ਉਹਨਾਂ ਪੌੜੀਆਂ ਦੀਆਂ ਇੱਟਾਂ ਦਾ ਰੰਗ ਹਜੇ ਵੀ ਓਂਜੀ ਸੀ ਬਖਸ਼ੇਸ਼ ਸਿੰਘ ਨੇ ਇੱਕ ਉੱਚੀ ਸਾਰੀ ਜ਼ੋਰਦਾਰ ਸਾਹ ਖਿੱਚਿਆ ਪਰ ਉਸ ਤੋਂ ਬਾਅਦ ਉਹਨੂੰ ਸਾਰ ਨੂੰ ਛੱਡ ਦੇ ਆਖਿਆ ਕਿ ਮੈਂ ਲੰਡਨ ਨਹੀਂ ਮੈਂ ਹਜੇ ਵੀ ਇੱਥੇ ਹੀ ਹਾਂ ਮੈਂ Ett tängning.